ਹਾਂਜੀ, ਤੜਕੇ ਮਰੀ ਜੀ?
ਤੜਕੇ ਮਰੀ, ਹਾਂ।
ਕਿੱਦਾਂ ਮਰੀ, ਕਿਵੇਂ ਆ ਜੀ? ਕੋਈ ਮਤਲਬ
ਇਹ ਆ ਬਸ ਇਹ
ਬਿਮਾਰ ਹੋਈ ਜਾਂ ਉਹ ਤਾਂ ਪਾਣੀਆਂ ਕਰਕੇ ਕੁਝ?
ਪਾਣੀ ਨਾ ਕਰਕੇ ਬਿਮਾਰ।
ਅੱਜ ਬਿਮਾਰ ਹੋਈ, ਕੱਲ੍ਹ ਹੋਈ ਜਾਂ?
ਨਹੀਂ, ਜਿੱਦਣ ਦਾ ਪਾਣੀ ਆਇਆ ਉਦਣ ਦੀ ਬਿਮਾਰ ਆ।
ਓਏ ਹੋਏ। ਦਵਾਈ ਦਵੂਈ ਲਿਆਉਣ ਦੇ ਲਈ ਡਾਕਟਰ ਕੋਈ?
ਦਵਾਈ ਵੀ ਪਾਣੀ ਦੇ ਵਿੱਚ ਲਿਆਂਦੀ ਨਹੀਂ ਗਈ ਚੰਗੀ ਤਰ੍ਹਾਂ।
ਓਏ ਹੋਏ।
ਪਾਣੀ ਕਿਸੇ ਪਾਸੇ ਲੱਗਣ ਨਹੀਂ ਦਿੱਤਾ ਕਿਸੇ ਨੇ। ਹਾਂ।
ਤੁਸੀਂ ਇੱਥੇ ਸੀ?
ਹਾਂ, ਇੱਥੇ ਹੀ, ਇੱਥੇ ਤੜਕੇ 4।
ਤੁਹਾਡੇ ਘਰ ਦੀ ਸੀ?
ਹਾਂ, ਆਪਣੇ ਘਰ ਦੀ ਮੱਝ ਆ।
ਘਰ ਦੀ ਮੱਝ ਆ, ਹੈ ਘਰ ਦੀ। ਵਾਹਿਗੁਰੂ, ਵਾਹਿਗੁਰੂ। ਤੁਸੀਂ ਭਰਾ ਆ ਦੋਨੇ? ਹਾਂਜੀ। ਦੋ ਦੋਨੇ ਭਰਾ। ਵਾਹਿਗੁਰੂ। ਦੇਖੋ ਮੱਝ। ਕੀ ਕਰੂਗਾ ਬੰਦਾ ਯਾਰ, ਕੀ ਕਰੂਗਾ? ਬੜਾ ਨੁਕਸਾਨ ਹੋਇਆ। ਸਾਡੇ ਲੋਕ ਰਾਸ਼ਨਾਂ ਦੁਆਲੇ ਹੋਏ ਵਾ, ਸਾਡੇ ਲੋਕ ਪਾਣੀਆਂ ਦੁਆਲੇ ਹੋਏ ਵਾ। ਉਹ ਇਹੋ ਜਿਹੇ ਮਸਲੇ ਆਉਣੇ ਆ, ਇਹਨਾਂ ਵਿਚਾਰੇ ਸਾਡੇ ਗੁਰਸਿੱਖ ਭਰਾਵਾਂ ਦੀ, ਇਹਨਾਂ ਦੀ ਮਦਦ ਕੀਤੀ ਜਾਊਗੀ। ਹਜੇ ਰੁਕ ਜਾਓ, ਰੁਕ ਜਾਓ, ਅਸੀਂ ਕਹਿੰਦੇ ਪਾਣੀ ਘਟ ਜੂ, ਅਸੀਂ ਬੜੀ ਮੁਸ਼ਕਲ ਆਏ ਆਂ ਬੋਟ ਦੇ ਵਿੱਚ, ਪਾਣੀ ਘਟ ਜੂਗਾ, ਫਿਰ ਆਪਾਂ ਹੱਲ ਕਰਾਂਗੇ। ਤੇ ਇਹ ਪਰ ਪਾਣੀ ਘਟਣ ਦਿਓ, ਪਾਣੀ ਘਟਣ ਦਿਓ, ਫਿਰ ਆਪਾਂ ਸਾਰਾ ਕੁਝ ਹੱਲ ਕਰਾਂਗੇ। ਤੇ ਇਹਨੂੰ ਹੁਣ ਦੇਖੋ, ਆਹ ਜਿੱਦਾਂ ਹੁਣ ਵਿਚਾਰੇ ਘਰ ਵਿੱਚ ਦੁੱਧ ਪਾਣੀ, ਇਹਨਾਂ ਮੱਝ ਮਰ ਗਈ, ਦੁੱਧ ਵਾਲੀ ਮੱਝ ਮਰ ਗਈ। ਇਹਨਾਂ ਗੁਰਸਿੱਖਾਂ ਦੀ, ਇਹਨਾਂ ਦੀ ਮਦਦ ਕੀਤੀ ਜਾਵੇ, ਇਹਨਾਂ ਨੂੰ ਕਿਤੇ ਮੱਝ ਲੈ ਕੇ ਦਿੱਤੀ ਜਾਵੇ ਤੇ ਆਪੇ ਹੀ ਇਹਨਾਂ ਦਾ ਘਰ ਜਿਹੜਾ ਵਧੀਆ ਜਿਹੜੀ ਘਰ ਦਾ ਜਿਹੜਾ ਗੁਜ਼ਾਰਾ ਦੁੱਧ ਦਾ, ਵਿਚਾਰੇ ਦੁੱਧ ਜੋ ਵੀ ਪਤਾ ਨਹੀਂ ਵਿਚਾਰੇ ਕਿੱਦਾਂ ਦੁੱਧ, ਕੀ ਪੈਲੀ ਆ, ਪੁੱਛਦੇ ਆਂ ਆਪਾਂ। ਆ ਜਾਓ ਬਾਬੂ, ਕਿੰਨੀ ਪੈਲੀ ਆ ਜੀ ਆਪਣੀ?
ਆਪਣੀ ਹੈਗੀ 8-9 ਕਿੱਲੇ।
8-9 ਕਿੱਲੇ। ਅੱਛਾ, ਦੋ ਭਰਾ, ਦੋਨਾਂ ਭਰਾਵਾਂ ਦੀ ਹੈ ਜੀ।
ਹਾਂਜੀ, ਦੋਨਾਂ ਭਰਾਵਾਂ।
ਠੀਕ ਆ ਜੀ। ਤੇ ਕਿੰਨੇ ਪਸ਼ੂ ਤੁਹਾਡੇ ਦੁੱਧ ਵਾਲੇ ਜੀ?
ਦੁੱਧ ਵਾਲੇ ਇਹੋ ਹੀ ਦੋਵੇਂ ਸੂਣ ਵਾਲੀਆਂ ਮਹੀਂ।
ਹਾਏ, ਇਹ ਵੀ ਸੂਣੇ ਵਾਲੀ ਸੀ?
ਇਹ ਸੂਣ ਵਾਲੀ ਸੀ, ਇਹ ਦਿਨ ਪੂਰੇ ਹੋਏ ਸੀ।
ਵਾਹਿਗੁਰੂ। ਤੇ ਦਿਨ ਵੀ ਪੂਰੇ ਹੋਏ?
ਹਾਂਜੀ, ਦਿਨ ਪੂਰੇ ਹੋਏ।
ਵਾਹਿਗੁਰੂ, ਵਾਹਿਗੁਰੂ।
ਹਾਂਜੀ।
ਵਾਹਿਗੁਰੂ, ਵਾਹਿਗੁਰੂ। ਸੂਣੇ ਵਾਲੀ ਮੱਝ, ਦਿਨ ਪੂਰੇ ਹੋਏ ਹੋ।
ਇਹਦੀ ਕੱਟੀ ਸੀ ਤੇ ਬੜੀ ਪਾਲੀ ਰੀਝਾਂ।
ਆਏ, ਬੰਦਾ ਦਿਲ ਦੁਖਦਾ ਹਨਾ ਇਹ। ਉਹਨੂੰ ਪੁੱਛ ਕੇ ਦੇਖੋ ਜਿਹੜਾ ਦਿਲ ਤੇ ਬੀਤੀ ਆ। ਇਹ ਇੱਕ ਬੜਾ ਬੜਾ ਵੱਡਾ ਨੁਕਸਾਨ ਕਰ ਗਿਆ ਇਹ ਪਾਣੀ ਜਿਹੜਾ ਆਇਆ। ਤੁਸੀਂ ਦੱਸਦੇ 88 ਚ ਵੀ ਏਦਾਂ ਹੀ
88 ਚ ਵੀ ਏਦਾਂ ਹੀ, 88 ਛੋਟਾ ਜਿਹਾ ਉਦੋਂ ਮੈਂ ਜੋ 88 ਪਾਣੀ।
ਵਾਹਿਗੁਰੂ। ਤੁਸੀਂ ਇਹਦਾ ਮਨ ਤੁਹਾਡਾ ਭਰਿਆ ਆ ਨਾ ਵੀ ਜਦੋਂ
ਬਹੁਤ ਜ਼ਿਆਦਾ ਜੀ, ਇਹ ਆਖਿਆ ਵੀ ਚੱਲ ਪਾਣੀ ਆ ਗਿਆ ਤਾਂ ਦੁੱਧ ਦੱਧ ਪਾਈ ਜਾਵਾਂਗੇ ਤੇ ਚੱਲ ਟਾਈਮ ਪਾਸ ਹੋ ਜਾਊਗਾ। ਤੇ ਜੋ ਮਾਲਕ ਨੂੰ ਚੰਗਾ ਲੱਗੇ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਕੋਈ ਗੱਲ ਨਹੀਂ, ਘਬਰਾਓ ਨਾ, ਮੱਝ ਤੁਹਾਨੂੰ ਨਵੀਂ ਲੈ ਕੇ ਦੇਵਾਂਗੇ, ਠੀਕ ਆ?
ਠੀਕ।
ਨਵੀਂ ਮੱਝ।
ਐਡੀ ਕੁ ਮੈਂ ਤਾਂ ਪਾਲੀ ਸੀ ਤੇ ਮਸਾਂ ਵੀਰ, ਮੈਨੂੰ ਤਾਂ ਅੱਜ ਬਹੁਤ ਦੁੱਖ ਆਉਣ ਡਿਆ।
ਵਾਹਿਗੁਰੂ, ਵਾਹਿਗੁਰੂ।
ਮਸਾਂ ਨਿੱਕੀ ਜਿਹੀ ਪਾਲੀ ਸੀ ਮੈਂ।
ਹੁੰਦਾ ਹੀ ਆ ਜਦੋਂ ਮਨ ਦੁਖਦਾ, ਸਾਡਾ ਆਪਣਾ ਨਹੀਂ ਮਨ ਭਰਨ ਡਿਆ, ਤੁਸੀਂ ਤਾਂ ਪਾਲੀ ਹੈ, ਤੁਸੀਂ ਤਾਂ ਪਾਲੀ ਹੈ।
ਆਹ 10 ਦਿਨਾਂ ਨੂੰ ਸੂ ਪੈਣਾ ਸੀ, ਬਾਹਲਾ ਔਖਾ ਲੱਗਣ ਡਿਆ ਮੈਨੂੰ।
ਕੋਈ ਨਹੀਂ, ਘਬਰਾਓ ਨਾ ਮਾਤਾ ਜੀ, ਆਪਾਂ ਦੇਖੋ, ਆਪਾਂ ਆਏ ਆ Baba Deep Singh Sewa Dal. ਭਾਜੀ, ਘਬਰਾਉਣਾ ਨਹੀਂ ਕਿਸੇ ਗੱਲ ਦਾ, ਠੀਕ ਆ?
ਠੀਕ ਹੈ।
ਦੇਖੋ ਖਾਲਸਾ, ਆਪਾਂ ਆਏ ਆ, ਤੁਹਾਨੂੰ ਨਵੀਂ ਮੱਝ ਟੌਪ ਦੀ ਲਿਆ ਕੇ ਦੇਵਾਂਗੇ ਤੇ ਖੜੀ ਕਰਾਂਗੇ। ਹੋਰ ਦੱਸੋ, ਜਿੱਥੇ ਜਿੱਦਾਂ ਦੀ ਮੰਡੀ ਦੇ ਵਿੱਚ ਹੱਥ ਰੱਖੋਗੇ ਨਾ, ਉਦਾਂ ਦੀ ਮੱਝ ਆਊਗੀ।
ਠੀਕ ਹੈ।
ਘਬਰਾਉਣਾ ਨਹੀਂ ਕਿਸੇ ਗੱਲ ਦੀ। ਆਪਣੇ ਨਾਲ ਭਰਾ ਸਾਡੇ ਹੈਗੇ ਆ, ਸੇਵਾ ਆਪਾਂ ਕਵਾਂਗੇ ਆਪਣੇ ਭਰਾਵਾਂ ਨੂੰ ਜਿਹਨੇ ਸੇਵਾ ਲੈਣੀ ਆ। ਆਹ ਲਓ, ਰਾਸ਼ਨਾਂ ਦੁਆਲੇ ਹੋਏ ਹੋ ਆ, ਰਾਸ਼ਨ ਲੈ ਜਾਓ, ਆਹ ਭਰ ਲਓ, ਚਾਰ ਟਰੈਲੀਆਂ ਕਰਤੀਆਂ। ਇਹ ਘਰ ਦੀ ਦਾਸਤਾਨ ਨਹੀਂ, ਕੀ ਪਤਾ ਕਿੰਨੇ ਘਰਾਂ ਦੀ ਦਾਸਤਾਨ ਹੈ ਇਹ। ਕਿੰਨੇ ਘਰਾਂ ਦੇ ਵਿੱਚ ਇਦਾਂ ਦੀਆਂ ਮੱਝਾਂ ਪਸ਼ੂ ਮਰ ਗਏ। ਜੋ ਨੁਕਸਾਨ ਤਾਂ ਹਜੇ ਤੱਕ ਪਤਾ ਲੱਗਣਾ ਜਦੋਂ ਪਾਣੀ ਘਟਣਾ। ਹਜੇ ਤੱਕ ਤਾਂ ਪਾਣੀ ਆ ਘਰਾਂ ਦੇ ਵਿੱਚ ਫਿਰਦਾ, ਬੋਟਾਂ ਦੇ ਵਿੱਚ ਆਏ ਆ, ਪਹੁੰਚਿਆ ਹੀ ਨਹੀਂ ਜਾ ਰਿਹਾ ਇੱਥੇ, ਬੜੀ ਮੁਸ਼ਕਲ ਆਏ ਆ ਇੱਥੇ ਪਹੁੰਚੇ। ਜਦੋਂ ਪਾਣੀ ਘਟੂਗਾ ਫਿਰ ਨੁਕਸਾਨ ਪਤਾ ਲੱਗਣਾ ਕਿੱਡਾ ਨੁਕਸਾਨ ਆ, ਕੀ ਅਸੀਂ ਕਰਨਾ, ਕੀ ਹੋਣੀ ਆ। ਫਿਰ ਉਸ ਤੋਂ ਬਾਅਦ ਇਦਾਂ ਸਾਡੇ ਮਦਦ ਕੀਤੀ ਜਾਵੇ, ਜਿੱਦਾਂ ਸਾਡੇ ਇਹਨਾਂ ਦੇ ਗੁਰਸਿੱਖਾਂ ਦੀ, ਬੰਦਿਆਂ ਦੀ ਕਿਸੇ ਜ਼ਮੀਨ ਦੇ ਵਿੱਚੋਂ ਰੇਤਾ ਕੱਢ ਦਓ ਕਿਸੇ ਨੂੰ, ਉਹਦਾ ਕੱਢ ਦਓ, ਜਦੋਂ ਕਣਕ ਬੀਜ ਕੇ ਦੇ ਦਿਓ ਉਹਨੂੰ, ਡੀਜ਼ਲ ਦੇ ਦਿਓ, ਉਹਦਾ ਖੇਤੀ ਵਹਾਈ ਕਰਨ ਦੇ ਦਿਓ। ਇਹਨਾਂ ਨੇ ਕਣਕ ਬੀਜਣਗੇ ਤਾਂ ਤਾਂ ਹੀ ਅਗਲਾ ਇਹਨਾਂ ਦਾ ਵਸੇਵਾ ਹੋਊਗਾ। ਜੇ ਕਣਕ ਹੀ ਗਾਂਹ ਵਾਲੀ ਆਉਣ ਵਾਲੀ ਫਸਲ ਹੀ ਨਹੀਂ ਬੀਜੂਗੀ ਤਾਂ ਇਹਨਾਂ ਦਾ ਵਸੇਵਾ ਕਿੱਦਾਂ ਹੋਊਗਾ? ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਇਹਨੂੰ ਹਜੇ ਤੱਕ ਰੋਕ ਦਿਓ, ਆਪਣਾ ਸਮਾਨ ਜਿਹੜਾ ਆ ਬਿਲਕੁਲ ਰੋਕ ਦਿਓ ਤੇ ਰੋਕਣ ਤੋਂ ਬਾਅਦ ਆਪਾਂ ਕਰਾਂਗੇ, ਕੋਈ ਤਰੀਕਾ ਬਣਾਵਾਂਗੇ। ਧੰਨਵਾਦ। ਹੁਣ ਇਹਨੂੰ ਦੱਬਾਂਗੇ, ਇਹੀ ਕੋਈ ਲੈ ਕੇ ਆਏ ਆ। ਕਿੱਥੇ ਦੱਬਣੀ ਭਾਜੀ ਹੁਣ, ਕਿੱਥੇ ਕਰਾਂਗੇ? ਇੱਥੇ ਦੱਬੀ? ਹਾਂਜੀ, ਇੱਥੇ ਦੱਬ ਦਈਏ ਹਨਾ, ਇੱਥੇ ਦੱਬ ਦਈਏ ਭਾਜੀ ਫਿਰ, ਇੱਥੇ ਦੱਬ ਦਿੰਦੇ ਆ। ਚਲੋ, ਬੜੀ ਔਖੀ ਆ ਜੀ ਆਪਣੇ ਘਰ ਦੀ ਪਾਲੀਓ, ਆਪਣੇ ਵਿਹੜੇ 'ਚ ਦੱਬਣੀ ਬੜੀ ਔਖੀ ਆ। ਵਿਹੜੇ 'ਚ ਵੱਡੀ ਗੱਲ ਵੀ ਇੱਥੇ ਸਾਰੀ ਜ਼ਿੰਦਗੀ ਇਹਨਾਂ ਨੂੰ ਇੱਥੇ ਹੀ ਰਹਿਣਾ ਵੀ ਇੱਥੇ ਅਸੀਂ ਜਿਹੜੀ ਮੱਝ ਮਰੀ ਸੀ ਤੇ ਸਾਡੇ ਇੱਥੇ ਦੱਬੀ ਗਈ ਸੀ। ਇਹ ਚੀਜ਼ਾਂ ਰਹਿਣੀਆਂ। ਹੱਥੀਂ ਜਾਨਵਰ ਪਾਲਿਆ ਹੋਵੇ, ਬੜਾ ਔਖਾ। ਨਾਲੇ ਪਲਿਆ, ਨੁਕਸਾਨ ਕਿੱਦਾਂ ਹੋਇਆ? ਡਾਕਟਰ ਸਾਹਿਬ, ਤੁਸੀਂ ਕਿੰਨੇ ਕੁ ਕਿੱਦਾਂ ਨੁਕਸਾਨ ਹੋਣ ਡਿਆ ਇੱਥੇ ਇਦਾਂ ਪਸ਼ੂਆਂ ਦੇ?
ਪਸ਼ੂਆਂ ਦੇ ਜੀ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਜੀ। ਪਸ਼ੂਆਂ ਦੇ ਖਾਣੇ ਪੀਣੇ ਦੀ ਬਹੁਤ ਦਿੱਕਤ ਹੈ। ਪਸ਼ੂਆਂ ਨੂੰ ਸਹੀ ਪਾਣੀ ਨਹੀਂ ਮਿਲ ਰਿਹਾ ਜੀ। ਪਾਣੀ ਬਹੁਤ ਗੰਦਾ ਹੋ ਗਿਆ, ਉਹਦੇ ਨਾਲ ਪਸ਼ੂ ਬਿਮਾਰ ਹੋ ਰਹੇ ਨੇ। ਉਂਝ ਵੀ ਬਹੁਤ ਜਾਨਵਰ ਵਗੈਰਾ ਨਿਕਲ ਰਹੇ ਨੇ, ਜਿਨ੍ਹਾਂ ਕਰਕੇ ਪਸ਼ੂਆਂ ਦੀ ਦਿੱਕਤ ਆ ਰਹੀ ਹੈ ਜੀ।
ਵਾਹਿਗੁਰੂ।
ਸਹੀ ਦੇ ਵਿੱਚ ਪਸ਼ੂਆਂ ਦੇ ਰਾਸ਼ਨ ਦਾ ਇੰਤਜ਼ਾਮ ਕੀਤਾ ਜਾਣਾ ਚਾਹੀਦਾ। ਦੂਜੇ ਰਾਸ਼ਨ ਦੀ ਅਜੇ ਇੰਨੀ ਲੋੜ ਨਹੀਂ, ਉਹ ਬਹੁਤ ਜ਼ਿਆਦਾ ਹੋਇਆ ਪਿਆ ਜੀ ਏਰੀਆ ਦੇ ਵਿੱਚ। ਤੇ ਕਿਰਪਾ ਕਰਕੇ ਜੋ
ਅੱਜ ਨਾ ਅਸੀਂ ਛੇ ਬੋਟਾਂ ਲਾ ਕੇ ਅਸੀਂ ਸਿਰਫ ਪਸ਼ੂਆਂ ਦਾ ਚਾਰਾ ਭੇਜ ਰਹੇ ਹਾਂ। ਅਸੀਂ ਨਾ ਪਸ਼ੂਆਂ ਦਾ ਚਾਰਾ, ਸਪੈਸ਼ਲ ਪਸ਼ੂਆਂ ਦਾ ਚਾਰਾ ਭੇਜਿਆ ਵੀ ਉਹ ਭੇਜੀਏ ਆਪਾਂ ਤੇ ਬਾਕੀ ਰੋਕ ਦਿਓ। ਤੇ ਹੁਣ ਅਸੀਂ ਕਰਕੇ ਪਹੁੰਚਾ ਰਹੇ ਹਾਂ। ਪਰ ਬਾਕੀ ਗੱਲ ਸਹੀ ਹੈ, ਪਾਣੀ ਨਹੀਂ ਮਿਲ ਰਿਹਾ। ਬੰਦੇ ਤਾਂ ਚਲੋ ਆ ਪੀ ਲਓ ਪਾਣੀ, ਪਸ਼ੂ ਵਿਚਾਰੇ ਨੇ ਪਾਣੀ ਤਦੇ ਬਿਮਾਰ ਹੋ ਰਿਹਾ।
ਬਹੁਤ ਖਰਾਬ ਪਾਣੀ ਹੈ ਜੀ ਪਸ਼ੂਆਂ ਦੇ ਲਈ।
ਹਾਂਜੀ।
ਉਹਦਾ ਤਾਂ ਕਰਕੇ ਪਸ਼ੂ ਬਹੁਤ ਦਿੱਕਤ 'ਚ ਆ ਰਹੇ ਨੇ ਤੇ ਸਟ੍ਰੈਸ ਆ ਰਿਹਾ ਜੀ ਪਸ਼ੂਆਂ ਨੂੰ।
ਨਹੀਂ ਤਾਂ ਬੰਦੇ ਨੂੰ ਹਨਾ ਬੜਾ ਔਖਾ, ਇਹ ਤਾਂ ਫੇਰ ਜਾਨਵਰ ਨੂੰ ਮਾਹੌਲ ਉਦਾਂ ਦਾ ਚਾਹੀਦਾ।
ਬਿਲਕੁਲ ਜੀ।
ਇਹ ਤਾਂ ਬੰਦੇ ਨੂੰ ਕੀ ਕਿੱਦਾਂ ਪਾਣੀ ਇੱਥੇ ਦੇਖੋ ਕਿੱਥੇ ਖੁਰਲੀਆਂ ਜਾਂ ਤੇ ਖੁਰਲੀਆਂ 'ਚ ਪਾਣੀ ਖੜਾ ਇੱਥੇ। ਇੱਥੇ ਪਹਿਲਾਂ ਸਾਰਾ ਉੱਪਰ ਤੱਕ ਪਾਣੀ ਸੀਗਾ ਇਹਨਾਂ ਦੇ ਘਰ ਦੇ ਵਿੱਚ। ਆਓ ਪੁੱਛਦੇ ਆਂ। ਭਾਜੀ, ਪਹਿਲਾਂ ਪਾਣੀ ਕਿੱਥੇ ਤੱਕ ਤੁਹਾਡੇ ਆ ਗਿਆ ਸੀ? ਇੱਥੇ ਤੱਕ ਕਿੱਥੇ ਤੱਕ ਪਹੁੰਚ ਗਿਆ?
ਪਾਣੀ ਥੱਲੇ ਆ ਗਿਆ ਜੀ, ਆ ਵੇਖੋ, ਉਹ ਬੁਰਜੀਆਂ ਦੇ ਥੱਲੇ ਉਹ ਦੋ ਵਾਰ ਆ।
ਉਹ ਤੀਜੀ ਪੌੜੀ ਡੁੱਬ ਗਈ।
ਅੱਛਾ, ਤੀਜੀ ਪੌੜੀ, ਉਹ ਉੱਥੇ ਬਾਥਰੂਮ ਦੀ ਡੁੱਬ ਗਈ।
ਇੰਨਾ ਹੀ ਤੇਜ਼ ਆਇਆ ਸੀ, ਥੋੜਾ ਜਿਹਾ ਵਧਿਆ ਤੇਜ਼।
ਤੇਜ਼ੀ ਨਾਲ ਵਧਿਆ। ਇਹ ਫੁੱਟ ਕੁ ਲੱਥ ਗਿਆ ਪਾਣੀ ਹੁਣ ਅੱਗੇ ਨਾਲੋਂ?
ਹਾਂ, ਫੁੱਟ ਕੁ ਲੱਥਾ ਹੁਣ ਜੀ।
ਫੁੱਟ ਕੁ ਲੱਥਾ।
ਹਾਂਜੀ।
ਵਾਹ।
ਮੇਰੇ ਹੱਥ 'ਚ ਨਹੀਂ, ਸਰਕਾਰ ਦੇ ਹੋਣੀ ਆ, ਮੈਂ ਹਨਾ।
Baba Deep Singh Sewa Dal ਦੀ ਟੀਮ ਪਹੁੰਚੀ ਆ ਤੇ ਆਪਾਂ ਜੋ ਵੀ ਹੋਊਗਾ ਆਪਾਂ ਜ਼ਰੂਰ ਇਹਨਾਂ ਦੀ ਵਾਅਦਾ ਕੀਤਾ ਆ। ਸਾਡੇ ਜਿਹੜੇ ਸਾਨੂੰ ਕਹਿੰਦੇ ਆ ਵੀ ਸਾਨੂੰ ਦੱਸੋ ਸਾਡੀ ਸੇਵਾ ਕਿੱਥੇ ਲਵਾਉਣੀ ਆ, ਉੱਥੇ ਇਹੋ ਜਿਹੇ ਪਰਿਵਾਰਾਂ ਦੀ ਸੇਵਾ ਲਵਾਵਾਂਗੇ। ਇਹੋ ਜਿਹੇ ਦਾ ਸਰਵੇ ਕੀਤਾ ਜਾਊਗਾ ਤੇ ਸਹੀ ਟਿਕਾਣੇ, ਜੇ ਤੁਸੀਂ ਸਾਨੂੰ ਕਹੋਗੇ ਨਾ ਤੇ ਆਪਾਂ ਸਹੀ ਟਿਕਾਣੇ ਲਾਵਾਂਗੇ ਸੇਵਾ। ਅਸੀਂ ਕਦੀ ਵੀ ਸੇਵਾ ਗਲਤ ਪਾਸੇ ਨਹੀਂ ਲਾਵਾਂਗੇ ਜੇ ਤੁਸੀਂ ਸਾਨੂੰ ਪੁੱਛੋ। ਕੋਈ ਦਸਵੰਧ ਦਾ ਪੈਸਾ ਅਸੀਂ ਨਹੀਂ ਚਾਹੁੰਦੇ ਕਿਸੇ ਗਲਤ ਪਾਸੇ ਲੱਗ ਜਾਏ, ਆਪਾਂ ਸਹੀ ਪਾਸੇ ਲਾਵਾਂਗੇ। ਤੁਹਾਡਾ ਵਾਅਦਾ ਰਿਹਾ। ਰੁਕ ਜਾਓ, ਰੁਕ ਜਾਓ, ਹੱਥ ਬੰਨ੍ਹ ਬੇਨਤੀ ਆ, ਥੋੜਾ ਸਮਾਂ ਦਿਓ ਤੇ ਜਿਹੜਾ ਕਿ ਤੁਹਾਡੇ ਨਾ ਮਿਹਨਤ ਦੀ ਕਮਾਈ ਜਿਹੜੀ ਉਹ ਕਿਸੇ ਲੇਖੇ ਲੱਗੇ। ਤੇ ਆਪਾਂ ਜਲਦ ਡੰਪ ਬਣਾਉਣ ਜਾ ਰਹੇ ਹਾਂ ਦੀਨਾਨਗਰ ਦੇ ਵਿੱਚ, ਟਾਂਡੇ ਦੇ ਵਿੱਚ ਤੇ ਇੱਕ ਜਲੰਧਰ ਦੇ ਵਿੱਚ, ਤਿੰਨ ਕੈਂਪ ਬਣਨ ਜਾ ਰਹੇ ਆ ਪੱਕੇ, ਜਿਹੜੇ ਕਣਕਾਂ ਵੀ ਫਸਲਾਂ ਵੀ ਬੀਜਣਗੀਆਂ, ਕਣਕਾਂ ਦਾ ਤੱਕ ਸਾਰਾ ਜਿਹੜਾ ਉਹ ਕੀਤਾ ਜਾਊਗਾ। ਭਾਜੀ, ਕਿਹੜਾ ਪਿੰਡ ਆ ਤੁਹਾਡਾ ਇਹ?
ਤੱਲੀ ਕਲਾਂ ਜੀ।
ਤੱਲੀ ਕਲਾਂ। ਹਾਂਜੀ। ਇਹ ਡੇਰਾ ਕਿਹੜਾ ਪੈਂਦਾ ਇਹ?
ਇਹ ਡੇਰੇ ਬਾਹਰ ਇਸ ਤਰ੍ਹਾਂ ਹੀ।
ਤੱਲੀ ਕਲਾਂ ਵੀ ਕਹਿੰਦੇ?
ਹਾਂ।
ਪੰਚਾਇਤ ਤੁਹਾਡੀ ਤੱਲੀ ਕਲਾਂ ਕਹਿੰਦੇ?
ਤੱਲੀ ਕਲਾਂ ਜੀ।
ਤੱਲੀ ਕਲਾਂ।
ਹਾਂਜੀ।
ਤੁਹਾਡਾ ਨਾਮ ਕੀ ਹੈ?
ਬੂਟਾ ਸਿੰਘ ਜੀ।
ਉਦਾਂ ਆਪਣਾ ਖੇਤੀਬਾੜੀ ਦਾ ਕੰਮ?
ਖੇਤੀਬਾੜੀ ਦਾ, ਜਾਂ ਮੈਂ ਉੱਥੇ ਬਾਬੇ ਸ਼ਹੀਦੀ ਰਹਿਣਾ, ਤੁਹਾਨੂੰ ਪਤਾ ਹੀ ਸਭਰਾਣੇ ਤੇ।
ਹਾਂ, ਜਿੱਥੇ ਮੈਂ ਗੁਰਦੁਆਰਾ ਸਾਹਿਬ ਜਿੱਥੇ ਰਹਿ
ਗੁਰਦੁਆਰਾ, ਉਹ ਮੈਂ ਗੱਡੀ ਦੀ ਮੇਰੀ ਸੇਵਾ ਜਥੇਦਾਰੀ ਕੀਤੀ ਬਾਬੇ ਨੇ, ਕਰਾਈ ਜਿਵੇਂ ਕਰਾਂਗੇ।
ਨਹੀਂ ਚਲੋ।
ਹਾਂਜੀ।
ਤੇ ਆ ਜਾਓ ਫਿਰ, ਆ ਜਾਓ। ਹੁਣ ਟੋਆ ਪੱਟ ਦਿੱਤਾ ਗਿਆ ਹੈ ਘਰ ਦੇ ਵਿੱਚ, ਹੁਣ ਜਿੱਥੇ ਇਹਨੂੰ ਦੱਬਾਂਗੇ ਹੁਣ। ਆ ਜਾਓ। ਚੱਕੋ ਫਿਰ, ਆਹ ਕਰੋ। ਟੋਆ ਹੋਰ ਬਾਹਰ ਤਾਂ ਲਿਜਾ ਨਹੀਂ ਸਕਦੇ ਸੀ, ਪਾਣੀ ਬੜਾ। ਹੁਣ ਇੱਥੇ ਫਿਰ ਜਿੱਥੇ ਪਸ਼ੂ ਬੱਝਦੇ ਪਏ, ਉੱਥੇ ਫਿਰ ਟੋਆ ਕੱਢ ਕੇ ਤੇ ਉੱਥੇ ਦੱਬੇਗਾ। ਨਾਲ ਮਹਿਕਮੇ ਵਾਲੇ ਡਾਕਟਰ ਆ, ਟੀਮ ਵੀ ਨਾਲ। ਲਿਆਓ।
ਸੰਗਲ ਖੋਲ ਤਾ।
ਚਲੋ। ਇੱਦਾਂ ਹੀ। ਚਲੋ ਫੜੋ, ਇੱਦਾਂ ਫੜੋ। ਆ ਜਾਓ, ਆ ਜਾਓ, ਆ ਜਾਓ। ਵਾਹਿਗੁਰੂ, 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 ਵਾਹਿਗੁਰੂ।
ਪਲਟੀ ਲਵਾਈ ਐ।
ਚਲੋ ਹਾਂ, ਖੋਲੋ। ਲੱਤਾਂ ਖੋਲੋ।
ਲੱਤਾਂ ਖੋਲੋ।
ਸਤਿਨਾਮ ਵਾਹਿਗੁਰੂ, ਸਤਿ ਵਾਹਿਗੁਰੂ। ਉਧਰੋਂ ਫੜ ਕੇ।
ਐ ਪਲਟੀ ਮਾਰ ਦਈਏ ਨਾ, ਪਲਟੀ ਮਾਰ ਦਈਏ, ਰਹਿਣ ਦੇ।
ਪਲਟੀ ਮਾੜਾ ਪਰਾਂ, ਲੱਤਾਂ ਸੌਖੀ ਹੋ ਜੂ।
ਪਲਟੀ ਵੀ ਚੱਲ ਜਾਣੀ। ਹਾਂ।
ਨਹੀਂ, ਥੋੜਾ ਇੱਕ ਮਿੰਟ, ਇੱਕ ਮਿੰਟ।
ਲੱਤਾਂ ਇਕੱਠੀਆਂ ਕਰ ਲਓ ਬਾਬਾ ਜੀ।
ਉਹ ਨਹੀਂ ਇਕੱਠੀਆਂ ਹੋਣੀਆਂ।
ਬਾਲਾ ਬਾਲਾ ਜਾਂ ਬੱਲੀ। ਚਲੋ, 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 ਲਾਓ, ਲਾਓ।
ਹੋ ਗਈ, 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 ਹੋ ਗਈ।
ਚਲੋ।
ਐ ਨੂੰ ਰੱਖੋ ਮਾੜੀ।
ਵਾਹਿਗੁਰੂ।
ਲੱਤਾਂ ਤਾਂਹ ਨਾ ਹੋ ਜਾਣ, ਲੱਤਾਂ ਤਾਂਹ ਹੋ ਜਾਣੀਆਂ।
ਇੱਥੋਂ।
ਕੋਈ ਨਹੀਂ, ਉਹ ਕਰ ਦੇਣਾ, ਰੱਸੀ ਪਾ ਕੇ ਪਿੱਛੇ ਨੂੰ।
ਲੱਤਾਂ ਫੜ ਕੇ, ਲੱਤਾਂ ਨੂੰ ਰੱਸੀ ਪਾ ਕੇ ਪਿੱਛੇ ਚੱਕ ਲੈਣੀ।
ਉਹ ਪਾਈ ਰੱਸਾ ਰਾਜੂ ਥੱਲੇ ਉਤਰ ਗਈ, ਜ਼ਾਕਿਰ, ਜ਼ਾਕਿਰ।
ਦੋਵਾਂ ਲੱਤਾਂ ਨੂੰ ਵੱਖਰਾ ਵੱਖਰਾ ਪਾ ਲਈਂ ਬਾਈ।
ਦੂਜਾ ਰੱਸਾ ਵੀ ਦੇ ਦਿਓ, ਕਿੱਥੇ ਆ?
ਇਹ ਕਰ ਲਾ ਵਿੱਚੋਂ।
ਚਲੋ ਭਾਈ। ਚਲੋ, ਚਲੋ ਮੇਰਾ। ਓਏ।
ਬਸ ਕਰੋ, ਬਸ ਕਰੋ। ਬਸ, ਬਸ, ਬਸ। ਲੱਤਾਂ।
ਲੱਤਾਂ ਫੋਲਡ ਹੋ ਜਾਣਗੀਆਂ ਵਿੱਚ ਹੀ। ਢਿੱਲੀਆਂ ਛੱਡੋ ਨਾ, ਗਾਂਹ ਨੂੰ ਉਧਰ ਕਰ ਖਿੱਚ ਤੇ ਫੋਲਡ ਹੋ ਜਾਣਗੀਆਂ। ਫੋਲਡ ਕਰੋ, ਫੋਲਡ। ਉਹਦੀ ਲੱਤ ਜਿੱਦਾਂ ਗੋਡਾ ਮੁੜਦਾ ਇਦਾਂ।
ਹੋਣੀ ਨਹੀਂ। ਆਕੜ ਜਾਂਦੀ ਹੈ ਨਾ।
ਨਹੀਂ, ਨਹੀਂ।
ਪੂਛ ਵਾਲਾ ਬੰਦਾ ਮਾੜਾ ਜਿਹਾ ਖਿੱਚੇ ਨਾ, ਪੂਛ ਨੂੰ ਪਾ ਕੇ, ਪੂਛ ਨੂੰ ਰੱਸਾ ਪੈ ਜੇ।
ਥੋੜੀ ਮੱਝ ਐਨੂੰ ਆ ਜੀ।
ਮਾੜੀ ਜਿਹੀ।
ਸੰਗਲਾਂ ਤੋਂ ਪਾ ਲਾ, ਸੰਗਲ ਤੋਂ ਪਾਈ ਐ, ਸਿੰਗਾਂ ਤੋਂ ਮਾੜੀ ਤਾਂ।
ਜਿੱਦਾਂ ਮੈਂ ਕਹਿੰਦਾ ਕਮਲ, ਜਿੱਦਾਂ ਮੋਰ
ਮੋਰ ਨੂੰ ਜੇ ਸਿੰਗਾਂ ਤੋਂ ਪਾ ਕੇ ਖਿੱਚੇ, ਤੈਨੂੰ ਖੁਸ਼ ਹੋਏ।
ਆਕੜ ਜਾਂਦਾ ਜੀ ਜਦੋਂ ਮਾਰਦਾ ਨਾ।
ਮੇਰੀ ਗੱਲ ਸੁਣੋ ਬਾਈ, ਉਹ ਸਿੰਗਾਂ ਤੋਂ ਉਧਰੋਂ ਫੜ ਕੇ ਨਾ, ਧੌਣ ਤੋਂ ਮਾਰਦੇ ਆ, ਤਾਂ ਨੂੰ ਚੱਕੀਏ, ਇਧਰੋਂ ਹੋ ਜਾਣੀ ਆ ਥੱਲੇ।
ਹਾਂ, ਇਧਰੋਂ ਹੋਈ।
ਇਧਰੋਂ ਹੋ ਜਾਣੀ, ਕੱਢੋ ਉਧਰੋਂ।
ਉਹਦਾ ਬੜਾ ਧੌਣ ਤੇ ਹੁੰਦੀ ਆ ਨਾ ਉਹ।
ਹਾਂ, ਧੌਣ ਮਾਰ।
ਸਿੰਘ ਨੂੰ ਪਾਓ।
ਸਿੰਘ ਨੂੰ ਪਾਈਏ, ਇਹਨੂੰ ਪਾ।
ਪਹਿਲਾਂ ਰੱਸਾ ਇੱਕ ਬੰਨੋਂ ਲੰਘਾਓ ਬਾਬਾ ਜੀ, ਫਿਰ ਉਹ ਵਿੱਚੋਂ ਕੱਢਿਓ। ਹਾਂ, ਇਦਾਂ ਪਾਓ ਬਾਬਾ।
ਦੋ ਹੀ ਮਹੀਂ ਦੋਧੀਆਂ ਉਧਰ ਆ।
ਸੰਗਲ ਤੋਂ ਫੜ ਕੇ ਖਿੱਚ, ਕੋਈ ਧੌਣ ਨੂੰ ਤਾਂ ਨਹੀਂ ਪਾਉਣਾ?
ਨਹੀਂ, ਸੰਗਲ ਟੁੱਟ ਗਿਆ। ਬੰਦੇ ਜ਼ਿਆਦਾ ਚਾਹੀਦੇ, ਫਿਰ ਭਾਰ ਬਹੁਤ ਆ, ਸਾਰੇ ਹੀ ਆ ਜਾਓ।
ਬਾਬਾ ਜੀ, ਐਂ ਕੰਮ ਕਰੋ ਜੀ, ਮੈਂ ਕਹਿੰਦਾ ਜੀ ਆਹ ਨਾ ਇੱਧਰੋਂ ਪੁਆਇੰਟ ਆ ਖਾਗੀ ਦਿੰਦੇ ਮਾੜਾ ਮਾੜਾ, ਕਹੀ ਨਾਲ ਚੱਕ ਲੈਂਦੇ ਉੱਤੋਂ, ਤੇ ਲੱਤਾਂ ਵਿੱਚ ਕਰ।
ਹਾਂ। ਨਹੀਂ, ਨਹੀਂ, ਸਾਰੀ ਲੱਤਾਂ ਹੀ। ਉਹ ਪਰਾਂ ਨੂੰ ਮਾਰਾਂਗੇ ਫੇਰ ਹੀ।
ਐਨੀ ਟੇਢੀ ਮਾਰ ਲਓ ਜੀ।
ਹਾਂ, ਨਹੀਂ।
ਇਹ ਲੱਤਾਂ ਵਿੱਚ ਜਾਣਗੀਆਂ ਥੱਲੇ।
ਆ ਫੜ ਆਪਣਾ ਰੱਸਾ ਫੜ ਕੇ ਡਾਗਰ ਫੜ ਦੇ ਜੀ।
ਫੜੋ।
ਬਸ ਭਾਵੇਂ ਐਂ ਸੁੱਟੀ ਜਾਂਦੇ ਹੋ।
ਪਾਓ, ਪਾਓ, ਚੂਨਾ ਪਾਓ ਤੁਸੀਂ ਬਾਈ।
ਭਾਈ, ਇੱਧਰ ਨੂੰ ਮਾੜਾ ਖਿੱਚ ਕੇ ਰੱਖੇ।
ਖਿੱਚ ਕੇ ਰੱਖ।
ਨਹੀਂ, ਇਹ ਤਿੱਖੀ ਨਹੀਂ ਹੋਈ ਇੰਨੀ।
ਕਰ ਲਿਆ।
ਆ ਗਿਆ।
ਇੱਦਾਂ ਸੁੱਟਦੀ ਢੇਰੀ ਲਾਉਣ।
ਨਹੀਂ, ਨਹੀਂ, ਇਹ ਖਿਲਾਰਨੀ ਇੱਥੇ ਪੂਰਾ ਐਵੇਂ।
ਲੈ ਖਿਲਾਰ ਦੇ।
ਏਦਾਂ, ਏਦਾਂ ਬਾਬਾ ਜੀ, ਐਂ ਕਰ ਦੋ।
ਲੂਣ ਆ, ਲੂਣ ਤੇ ਚੂਨਾ। ਬਸ।
ਇੱਧਰਲੇ ਪਾਸੇ ਪਾ, ਇੱਧਰਲੇ ਪਾਸੇ, ਇੱਧਰ ਕਲੀ ਪਾ ਦਿੰਦੇ ਆ। ਧਿਆਨ, ਹੌਲੀ ਹੌਲੀ ਉੱਧਰ ਉੱਡੂਗਾ ਇਹ। ਅਭੀ ਐਂ ਕੱਟਣਾ, ਐਂ ਕਰੋ। ਅੱਗੇ ਦੋ ਜੀ, ਐਂ ਕਰੋ। ਇੱਕ ਪਾਸੇ ਹੋ ਜਾ।
ਵਧੀਆ ਹੋ ਜਾਊ। ਤੇ ਨਹੀਂ ਤਾਂ ਫਿਰ ਅਸੀਂ ਤੁਹਾਨੂੰ ਲੱਭ ਕੇ ਜਿਹੜੀ ਉਹ ਦੇ ਦਿੰਦੇ ਹਾਂ। ਜਿਹੜਾ ਤੁਹਾਨੂੰ ਕੋਈ ਇੱਥੇ ਲੱਭਦੀ ਵਧੀਆ, ਠੀਕ ਹੈ ਜੀ, ਤੇ ਤੁਸੀਂ ਸਾਨੂੰ ਦੱਸ ਦਿਓ ਕਿੰਨੇ ਦੀ ਆ, ਭੇਟਾ ਕਿੰਨੀ ਆ, ਤੇ ਆਪਾਂ ਤੁਹਾਨੂੰ ਕਰ ਦਾਂਗੇ। ਜੇ ਨਹੀਂ ਤਾਂ ਫਿਰ ਅਸੀਂ ਹਿਸਾਰ ਤੋਂ ਵਧੀਆ ਜਿਹੜੀ ਕਿੱਥੋਂ ਮਿਲਦੀ ਵਧੀਆ?
ਜਿੱਥੋਂ ਵਧੀਆ ਮਿਲੂਗੀ,
ਜਿੱਥੋਂ ਵਧੀਆ ਮਿਲਦੀ ਆ, ਵਧੀਆ ਹਾਂਜੀ।
ਆਪ ਹੀ ਕਰਦੇ ਆ ਜੀ। ਆਪ ਹੀ ਕਰਦੇ ਜੀ।
ਠੀਕ ਹੈ ਜੀ, ਆਪ ਤੁਹਾਨੂੰ ਮੱਝ ਲਿਆ ਕੇ ਹਫ਼ਤੇ 10 ਦਿਨਾਂ ਦੇ ਵਿੱਚ, ਨਾਲੇ ਪਾਣੀ ਸੁੱਕ ਜੂ।
ਨਹੀਂ, ਪਾਣੀ ਲੈ ਲੈਣਾ।
ਪਾਣੀ ਲੈ ਲੈਣ ਦੀ ਹੈ, ਪਾਣੀ ਸੁੱਕਣ ਤੋਂ ਬਾਅਦ ਹੀ ਲੈ ਕੇ ਆਉਣਾ। ਠੀਕ ਹੈ ਜੀ, ਧੰਨਵਾਦ ਜੀ। ਚਲੋ ਕਰਾ ਕੇ ਤੁਸੀਂ ਆਓ ਪੁੱਤ ਸਾਰਾ ਨਾ, ਆਪਾਂ ਜਾਣਾ ਪੈਣਾ, ਮੈਨੂੰ ਗਾਂਹ ਜਾਣਾ ਪੈਣਾ। ਠੀਕ ਹੈ, ਕਰਾ ਕੇ ਆਓ।
ਲੰਮਾ ਐਨ।